ਅਸਲਾਮ ਅਲੈਕਮ। ਅਸੀਂ ਦੇਖ ਹੀ ਰਹੇ ਹਾਂ, ਜਿਹੜਾ ਵਕਫ ਬਿੱਲ ਹਾਲ ਹੀ ਵਿੱਚ ਆਇਆ ਹੈ, ਕੇਂਦਰ ਸਰਕਾਰ ਲੈ ਕੇ ਆਈ ਹੈ। ਇਸ ਦਾ ਮਕਸਦ ਜਿਹੜਾ ਹੈ, ਇਹਨਾਂ ਦੀ ਜਿਹੜੀ ਨੀਅਤ ਹੈ ਉਹ ਮਾੜੀ ਹੈ। ਇਸ ਰਿਫਾਰਮ ਜਾਂ ਸੁਧਾਰ ਨਹੀਂ ਕਰਨਾ ਚਾਹੁੰਦੇ Wakf board ਦੇ ਜਾਂ ਵਕਫ ਬਿੱਲ ਦੇ ਵਿੱਚ। ਜੋ ਅਸਲ ਮਕਸਦ ਹੈ, ਇਹਨਾਂ ਨੂੰ ਕੰਟਰੋਲ ਕਰਕੇ ਔਰ ਜਿਹੜੇ ਇਹਨਾਂ ਦੇ ਕਾਰੋਬਾਰੀ ਦੋਸਤ ਹੈ ਉਹਨਾਂ ਨੂੰ ਦੇ ਕੇ। ਪਹਿਲਾਂ ਵੀ ਇਹਨਾਂ ਦੀ ਇਹ ਨੀਅਤ ਸੀ, ਨਜ਼ਰ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਔਰ ਕਿਸਾਨਾਂ ਦੇ ਸਿੱਖਾਂ ਦਾ ਜਿਹੜਾ ਵਿਰੋਧ ਸੀ, ਉਸ ਕਰਕੇ ਇਹਨਾਂ ਨੂੰ ਉਹ ਜਿਹੜਾ ਬਿੱਲ ਹੈ ਉਹ ਵਾਪਸ ਕਰਨਾ ਪਿਆ। ਇਸੇ ਤਰ੍ਹਾਂ ਹੁਣ ਸਾਨੂੰ ਸਭ ਨੂੰ ਇਕੱਠੇ ਹੋ ਕੇ ਚਾਹੀਦਾ ਹੈ ਵੀ ਅਸੀਂ ਵਿਰੋਧ ਕਰੀਏ ਇਸ ਕਾਲੇ ਬਿੱਲ ਦਾ, ਕਿਉਂਕਿ ਇਹ ਜਿਹੜਾ ਸਾਡੇ ਬਜ਼ੁਰਗਾਂ ਨੇ ਇਹ ਬਜ਼ੁਰਗਾਂ ਨੇ ਜਿਹੜਾ ਇਹ ਦਾਨ ਦਿੱਤੀਆਂ ਸੀ, ਜ਼ਮੀਨਾਂ ਵਕਫ ਕੀਤੀਆਂ ਸਨ, ਉਹਦਾ ਮਕਸਦ ਹੀ ਵੀ ਚੈਰੀਟੇਬਲ ਕੰਮਾਂ ਤੇ ਜਿਹੜਾ ਇਸੇ ਖਰਚ ਹੋਏ ਇਹਦਾ ਪੈਸਾ, ਜਿਹੜੀ ਇਨਕਮ ਆਂਦੀ ਹੈ, ਹਸਪਤਾਲ, ਕਾਲਜ ਔਰ ਸਕੂਲਾਂ ਤੇ, ਸਾਡੇ ਗਰੀਬ ਬੱਚਿਆਂ ਤੇ ਬੱਚੇ ਜਿਹੜੇ ਉਹਨਾਂ ਨੂੰ ਮੁਫਤ ਤਾਲੀਮ ਮਿਲ ਸਕੇ ਔਰ ਜਿਹੜੇ ਵੀ ਵੈਲਫੇਅਰ ਦੇ ਕੰਮ ਹਨ ਕਮਿਊਨਿਟੀ ਦੇ, ਉਹ ਇਹਦੇ ਨਾਲ ਕੀਤੇ ਜਾਣ। ਲੇਕਿਨ ਹੁਣ ਜਿਹੜੇ ਬਿੱਲ ਨਾਲ ਇਹ ਸਾਨੂੰ ਸ਼ੱਕ ਹੈ ਵੀ ਇਹ ਜਿਹੜਾ ਹੈ ਇਹ ਖੁਰਦ-ਬੁਰਦ ਹੋਣਗੀਆਂ ਸਾਡੀ ਜ਼ਮੀਨਾਂ ਔਰ ਇਹਨਾਂ ਦੀ ਨੀਅਤ ਤੇ ਸਾਨੂੰ ਸ਼ੱਕ ਹੈ। ਔਰ ਸਾਨੂੰ ਚਾਹੀਦਾ ਹੈ ਕਿ ਇਸ ਬਿੱਲ ਦੇ ਖਿਲਾਫ, ਇਸ ਕਾਲੇ ਬਿੱਲ ਦੇ ਖਿਲਾਫ ਆਪਾਂ ਇਕੱਠੇ ਹੋ ਕੇ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਹਾਂ, ਪਿੰਡ ਵਾਸੀਆਂ ਨੂੰ ਅਪੀਲ ਕਰਦਾ ਹਾਂ, ਸਾਰੇ ਖਾਸ ਕਰ ਖਵਾਤੀਨ, ਸਾਡੀ ਮਾਵਾਂ ਭੈਣਾਂ ਨੂੰ ਅਪੀਲ ਹੈ, ਤੁਸੀਂ ਇਕੱਠੇ ਹੋ ਕੇ ਗਿਆਰਾਂ ਅਪ੍ਰੈਲ ਨੂੰ ਜੁਮੇ ਤੋਂ ਬਾਅਦ ਸਰਹੰਦੀ ਗੇਟ ਬਹੁਤ ਭਾਰੀ ਜਿਹੜਾ ਵਿਰੋਧ ਪ- ਪ੍ਰਦਰਸ਼ਨ ਪੂਰੇ ਸ਼ਹਿਰ ਵੱਲੋਂ ਹੋ ਰਿਹਾ ਹੈ, ਇਸ ਵਿੱਚ ਤੁਸੀਂ ਸਭ ਸ਼ਾਮਿਲ ਹੋ ਔਰ ਇਨਸ਼ਾਅੱਲਾ ਅਸੀਂ ਜਿਹੜਾ ਬਿੱਲ, ਕਾਲਾ ਬਿੱਲ ਹੈ, ਇਨਸ਼ਾਅੱਲਾ ਇਹ ਇਹਨਾਂ ਨੂੰ ਵਾਪਸ ਲੈਣਾ ਪਏਗਾ। ਇੰਨਾ ਹੀ ਕਹਿ ਕੇ ਸ਼ੁਕਰੀਆ, ਸਲਾਮ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਰੀਆਂ ਹੀ ਸ਼ਹਿਰ ਦੀਆਂ ਤਨਜ਼ੀਮਾਂ ਨੇ, ਪਿੰਡਾਂ ਦੀਆਂ ਤਨਜ਼ੀਮਾਂ ਨੇ ਇਕੱਠੇ ਹੋ ਕੇ ਮਲੇਰਕੋਟਲਾ ਦੇ ਵਿੱਚ ਗਿਆਰਾਂ ਤਰੀਕ ਨੂੰ ਵਕਫ ਸੋਧ ਬਿੱਲ ਜਿਹੜਾ ਆਇਆ ਸੀ, ਜਿਹੜਾ ਹੁਣ ਐਕਟ ਬਣ ਚੁੱਕਿਆ ਹੈ, ਉਸ ਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਕਰਨਾ ਹੈ ਗਿਆਰਾਂ ਤਾਰੀਖ ਨੂੰ ਬਾਅਦ ਨਮਾਜ਼ ਜੁਮਾ। ਉਸ ਦੇ ਲਈ ਬੇਨਤੀ ਕਰਦੇ ਹਾਂ ਕਿ ਉਸ ਦੇ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਇਖਤਿਆਰ ਕਰੀਏ, ਕਿਉਂਕਿ ਇਹ ਜਿਹੜਾ ਕਾਲਾ ਕਾਨੂੰਨ ਇਸ ਵੇਲੇ ਸੈਂਟਰ ਸਰਕਾਰ ਨੇ ਲਾਗੂ ਕੀਤਾ ਹੈ, ਇਹ ਮੁਸਲਮਾਨਾਂ ਦੇ ਵਾਸਤੇ ਇਹ ਬਹੁਤ ਘਾਤਕ ਹੈ। ਜਿਹੜਾ ਇਹ ਕਾਨੂੰਨ ਇਸ ਵੇਲੇ ਮੁਸਲਮਾਨਾਂ ਤੇ ਥੋਪਿਆ ਗਿਆ, ਕੱਲ ਨੂੰ ਇਹ ਈਸਾਈਆਂ ਤੇ ਆਏਗਾ, ਉਸ ਤੋਂ ਬਾਅਦ ਇਹਨਾਂ ਨੇ ਸਿੱਖਾਂ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਮਿਨੋਰਟੀ ਇਹਨਾਂ ਨੂੰ ਖਟਕਦੀਆਂ ਹਨ, ਸਾਰੀਆਂ ਮਿਨੋਰਟੀਆਂ ਨੂੰ ਇਹਨਾਂ ਨੇ ਕਬਜ਼ੇ ਦੇ ਵਿੱਚ ਲੈ ਕੇ। ਤਾਂ ਮੈਂ ਬੇਨਤੀ ਕਰਦਾ ਹਾਂ ਕਿ ਸਾਰੇ ਹੀ ਮਿਨੋਰਟੀਜ਼ ਔਰ ਸਾਰੇ ਹੀ ਉਹ ਲੋਕ ਜਿਹੜੇ ਇਸ ਦੇਸ਼ ਦੀ ਗੰਗਾ ਜਮਨੀ ਤਹਿਜ਼ੀਬ ਨੂੰ ਪਿਆਰ ਕਰਦੇ ਹਨ, ਭਾਵੇਂ ਉਹ ਹਿੰਦੂ ਹਨ, ਸਿੱਖ ਹਨ, ਬੋਧੀ ਹਨ, ਜੈਨ ਹਨ, ਪਾਰਸੀ ਹਨ, ਈਸਾਈ ਹਨ, ਭਾਵੇਂ ਕਿਸੇ ਵੀ ਤਰ੍ਹਾਂ ਦੇ ਉਹ ਜਾਤ ਬਰਾਦਰੀ ਦੇ ਨਾਲ ਤਾਲੁਕ ਰੱਖਦੇ ਹਨ, ਮੈਂ ਬੇਨਤੀ ਕਰਦਾ ਹਾਂ ਕਿ ਸਾਰੇ ਹੀ ਉਹ ਲੋਕ ਜਿਹੜੇ ਦੇਸ਼ ਦੀ ਗੰਗਾ ਜਮਨੀ ਤਹਿਜ਼ੀਬ ਨੂੰ ਪਿਆਰ ਕਰਦੇ ਹਨ, ਗਿਆਰਾਂ ਤਾਰੀਖ ਨੂੰ ਬਾਅਦ ਨਮਾਜ਼ ਜੁਮਾ ਦੋ ਵਜੇ ਸਰਹੰਦੀ ਗੇਟ ਵਿਖੇ ਪਹੁੰਚੋ, ਤਾਂ ਕਿ ਆਪਾਂ ਇਸ ਰੂਪ ਜਿਹੜਾ ਕਾਲਾ ਕਾਨੂੰਨ ਹੈ, ਇਸ ਦਾ ਪੁਰਜ਼ੋਰ ਵਿਰੋਧ ਕਰ ਸਕੀਏ। ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਮਾਵਾਂ ਭੈਣਾਂ ਜਿਹੜੀਆਂ ਘਰਾਂ ਦੇ ਵਿੱਚ ਰੋਸ ਮੁਜ਼ਾਹਰਾ ਕਰਦੀਆਂ ਹਨ, ਉਹ ਵੀ ਅੱਜ ਸੜਕਾਂ ਤੇ ਨਿਕਲ ਕੇ ਗਿਆਰਾਂ ਤਾਰੀਖ ਨੂੰ ਆਉਣ। ਉਹਨਾਂ ਦੇ ਲਈ ਇੱਕ ਅਲੱਗ ਖਾਸ ਇੰਤਜ਼ਾਮ ਅ, ਇਸ ਵੇਲੇ ਅ, ਸਾਰੇ ਸੁਸਾਇਟੀਆਂ ਵੱਲੋਂ ਰੱਖਿਆ ਗਿਆ ਹੈ। ਬਹੁਤ ਬਹੁਤ ਧੰਨਵਾਦ ਜੀ।